ਇੱਥੇ ਦੇ ਦੋ ਬਾਈ।
ਆ ਜਾ
ਆ ਜਾ ਪੁੱਤ, ਆ ਜਾ, ਆ ਜਾ, ਕੁਛ ਆ ਜਾ ਪੁੱਤ, ਆ ਜਾ।
ਆ ਦੇਖ ਸਕਦੇ ਹੋ ਬਾਈ ਬੱਚੇ ਕਿਵੇਂ ਰੋ ਰਹੇ ਨੇ ਵਿਚਾਰੇ ਹਨਾ। ਘਰ ਛੱਡਣਾ ਬਹੁਤ ਔਖਾ ਹੈ, ਘਰ ਛੱਡਣਾ ਬਹੁਤ ਔਖਾ ਹੈ।
ਹਾਂ, ਘਰ ਨਾ ਰੋਈ ਜਾਂਦੀ ਛੋਟੀ ਆ, ਰੋਈ ਜਾਂਦੀ ਵਿਚਾਰੀ।
ਇਹ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਇੱਕ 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 ਧੀ, ਸਾਡੀ ਧੀ ਆਪਣੀ
ਆ ਜਾ ਪੁੱਤ, ਤੂੰ ਸਾਡੀ ਕੁੜੀ ਆ ਜਾ।
ਆ ਜਾ ਮੇਰਾ ਪੁੱਤ, ਆ ਜਾ, ਫੜ ਕੇ ਰੱਖ।
ਦੇਖ ਸਕਦੇ ਹੋ, ਛੋਟਾ ਬੱਚਾ ਵਿਚਾਰਾ, ਇਹਨਾਂ ਨੂੰ
ਚੱਲ ਮੇਰਾ ਪੁੱਤ, ਫੜ ਕੇ ਰੱਖ।
ਇਹਨਾਂ ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ ਹਨਾ ਵੀ ਕੀ ਨੁਕਸਾਨ ਹੋ ਰਿਹਾ ਕੀ ਨਾ।
ਆ ਜਾ, ਆ ਜਾ ਪੁੱਤ, ਕੁਛ ਘਬਰਾ ਨਾ ਮੇਰਾ ਪੁੱਤ,
ਆਇਆ ਧੀਏ ਆ ਜਾ।
ਆ ਜਾ।
ਉਹ ਯਾਰ ਘਰ ਛੱਡਣੇ ਬਹੁਤ ਔਖੇ ਨੇ।
ਛੋਟੀ ਰੋਣੀ ਛੋਟੀ ਛੋਟੀ ਰੋਂਦੀ ਹੈ। ਆ ਮੇਰਾ ਪੁੱਤ ਓਏ, ਇਹ ਮੇਰਾ ਪੁੱਤ ਦਲੇਰ ਆ, ਮੇਰੀ ਬਿਲਕੁਲ ਛੋਟੀ ਕੁੜੀ ਵੀ ਇਹਦੇ ਵਰਗੀ ਆ।
ਕਿਵੇਂ ਕੋਠਿਆਂ ਦੇ ਉੱਪਰ ਖੜ ਕੇ ਬੇਸਬਰੀ ਨਾਲ ਇੰਤਜ਼ਾਰ ਕਰਨਾ ਕਿ ਕੋਈ ਆਊਗਾ, ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ।
ਆ ਜਾ, ਆਇਆ ਪੁੱਤ, ਆ ਜਾ ਮੇਰਾ ਪੁੱਤ, ਆ ਜਾ।
ਧੰਨ ਨੇ ਇਹ ਲੋਕ ਵੀ, ਧੰਨ ਨੇ ਬਾਈ ਜਿਹੜੇ ਮਾਰਾਂ ਝੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦੇਵੀ ਦਲਜੀਤ, ਇਹਨੂੰ ਇਹਨੂੰ ਫੜ, ਕੰਧ ਨੂੰ ਫੜ, ਕੰਧ ਨੂੰ ਫੜ ਦੇ।
ਨਹੀਂ ਬਾਈ ਸਹੀ ਹੈ ਨੰਬਰ, ਤੁਹਾਨੂੰ ਦੁਬਾਰਾ ਹੀ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਇੱਥੇ ਇੱਥੇ ਪੈਰ ਰੱਖ।
ਇਹ ਸੱਤ ਛੇ ਨੌ ਦੋ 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 ਵਾਰੀ ਜ਼ੀਰੋ ਇੱਕ
ਪੌੜੀ ਲਿਆਓ, ਪੌੜੀ ਨਾਲ ਜਾਊਗਾ ਬਾਈ, ਬਾਈ ਜਾਊ ਨਾ, ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਨਾਲ ਆਊ ਬਾਈ।
ਜ਼ੀਰੋ ਤੋਂ ਬਾਅਦ ਇੱਕ ਜ਼ੀਰੋ ਜ਼ੀਰੋ।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਕੋ ਵਿਹਲਾ ਹੋਣਾ ਫੇ ਇੱਧਰ ਫਸਿਓ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ
ਨੂਰ
ਛਿਹੱਤਰ ਬਾਨਵੇਂ, ਹਾਂ ਛਿਹੱਤਰ ਨੌ ਸੌ ਬਾਈ ਜ਼ੀਰੋ ਜ਼ੀਰੋ ਇੱਕ ਸੌ, ਸਹੀ ਆ ਇਹ ਨੰਬਰ ਆ।
ਹੁਸ਼ਿਆਰਪੁਰ ਤੋਂ ਆਏ ਆ ਭੈਣੇ, ਉੱਥੇ ਕੰਮ ਚੱਲਦਾ ਸੀ ਸੇਵਾ। ਪੁੱਤ ਰੋਣਾ, ਕੋਈ ਗੱਲ ਨਹੀਂ ਪੁੱਤ, ਰੋਣਾ ਕੁਛ ਨਹੀਂ ਹੁੰਦਾ, ਰੋਣਾ ਮੇਰਾ ਪੁੱਤ।
ਰੋਣਾ ਨਹੀਂ ਪੁੱਤ, ਰੋਣਾ ਨਹੀਂ,
ਐਂ ਜੀ ਚੜਿਆ
ਪੌੜੀ ਉੱਤੋਂ ਦੀ ਆ ਜਾ ਪੁੱਤ,
ਪੌੜੀ ਉੱਤੋਂ ਦੀ ਆ ਜਾ ਮੇਰਾ ਪੁੱਤ, ਨਾਲ ਲੈ ਜਾ, ਨਾਲ ਲੈ ਜਾਓ, ਬੂਟ ਬੂਟ ਅੱਗੇ ਲੈ ਜਾਓ।
ਰੁਕ ਜਾ, ਬੋਰਡ ਅੱਗੇ ਕਰ ਲੈਂਦਾ ਤੁਹਾਨੂੰ।
ਹੱਥ ਫੜ। ਕੁਛ ਨਹੀਂ ਹੁੰਦਾ ਪੁੱਤ, ਫਿਰ ਕੀ ਉਹਦੇ ਮਾਮੇ ਨੇ ਆਏ ਨਾ ਅੱਗੋਂ।
ਰੋਣਾ ਨਹੀਂ ਪੁੱਤ, ਰੋਣਾ ਨਹੀਂ,
ਰੋਣਾ ਨਹੀਂ ਮੇਰਾ ਪੁੱਤ, ਇਹ ਬਸ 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 ਮੇਰਾ ਪੁੱਤ, ਇੱਥੇ ਨਾ ਫੜ ਕੇ, ਫੜ
ਹੌਲੀ ਹੌਲੀ
ਹੌਲੀ ਹੌਲੀ ਫੜੀ ਬਾਈ ਦਲਜੀਤ ਬਾਈ,
ਕੇ ਆ ਜਾ, ਉਤਰੂੰਗੀ ਮੇਰਾ ਪੁੱਤ, ਆ ਜਾ ਥੱਲੇ ਬੈਠ,
ਰੁਕ ਜਾ, ਮੇਰੇ ਮੁੰਡੇ ਪੈਰਾਂ ਤੇ
ਹੌਲੀ।
ਆ
ਕੋਈ
ਉਤਰ ਜਾਂਦੀ ਨਾ।
ਮੋਢੇ ਪੈਰਾਂ ਤੇ, ਹਾਂ ਏਦਾਂ, ਹਾਂ
ਨਾ ਕੋਈ ਨਾ, ਮੈਂ ਤਾਰ ਦਿੰਦਾ।
ਆ ਗਿਆ ਆ ਗਿਆ, ਆ ਜਾ ਪੁੱਤ, ਆ ਜਾ, ਕੁਛ ਨਹੀਂ ਹੁੰਦਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ ਉਰੀ ਬਹਿ ਜਾ,
ਬਸ ਬਸ ਆ ਜਾਓ ਬਾਈ। ਬੈਠ ਮੇਰਾ ਪੁੱਤ, ਰੋਣਾ ਇੱਥੇ ਬੈਠ, ਇੱਥੇ ਬੈਠ।
ਇੱਕ ਹੋਰ ਇੱਧਰ ਹੈਗੇ ਘਰ, ਉਹਨਾਂ ਨੂੰ
ਆ ਜੈਕਟ ਪਵਾ,
ਰੋਣਾ ਨਹੀਂ, ਰੋਣਾ ਨਹੀਂ ਪੁੱਤ, ਬਹਿ
ਇੱਕ
ਜੈਕਟ ਪਵਾ,
ਜਾ।
ਇੱਧਰ ਬੱਚਾ ਤੇ ਇੱਕ ਬੀਬੀ ਉਹ ਲੈ ਲਈਏ ਪਹਿਲਾਂ।
ਆਹ ਕਰ
ਆ ਆਪਣੇ।
ਆ ਪਰਲੇ ਪਾਸੇ ਉਹ ਮੁੰਡਾ ਗਿਆ ਉਧਰ।
ਆ ਬੱਚਾ ਤੇ ਜੈਕਟ ਪਵਾ ਦਿਓ ਬਾਈ,
ਚੱਲੀਏ ਬਾਈ,
ਚੱਲ
ਜੈਕਟ
ਭਾਜੀ ਖਿੱਚੀ ਰਾਜੀ।
ਜੇ ਕੋਈ ਲੋੜ ਹੋਈ ਫੋਨ ਮਾਰ ਦਿਓ ਬਾਈ।
ਆ ਫੜ ਮੇਰਾ ਪੁੱਤ, ਜੈਕਟ ਪਾ, ਜੈਕਟ ਪਾ ਮੇਰਾ ਪੁੱਤ, ਲੈ ਫੜ, ਕੁਝ ਨਹੀਂ ਹੋਣਾ ਮੇਰਾ ਪੁੱਤ,
ਕੀ ਕਰਨਾ,
ਕੁਛ ਨਹੀਂ
ਰੋਣਾ ਰੋਣਾ ਰੋਣਾ, ਪਾਣੀ ਪੀ,
ਜਾਣਾ ਕਿਹਨੇ? ਬੱਚੇ ਨੇ ਲਿਆ ਫਿਰ
ਕਿਹੜੀ ਜੀ? ਉਹ ਵਾਲੀ ਉਹ ਚਲ ਗਿਆ ਮੁੰਡਾ, ਲੱਗ ਗਿਆ ਪਤਾ ਬੱਚਾ ਬੀਬੀ ਆ।
ਕਿੱਧਰ ਦੀ
ਹਾਂਜੀ ਭਾਈ ਕਰ ਸਟਾਰਟ।
ਉਹ ਕੱਢ ਲੈਣੇ, ਲੈ ਫੜ ਮੇਰਾ ਪੁੱਤ, ਪਾਣੀ ਪੀ, ਪਾਣੀ ਪੀ ਮੇਰਾ ਪੁੱਤ।
ਦੂਜੀ ਕਿਸ਼ਤੀ ਬਾਕੀ
ਓਏ ਮੇਰਾ ਪੁੱਤ ਓਏ, ਕੀ ਨਾਮ ਮੇਰੇ ਪੁੱਤ ਦਾ?
ਉਹ ਕੋਈ ਨੀ, ਕੱਲ ਲੱਭ ਲੈਨੇ ਆ, ਲੈ ਜਾਂਦੇ।
ਫਿਰ ਹੁਣੀ ਲੈ ਚੱਲਦੇ ਨਾ ਬਾਈ।
ਹੈ ਆ ਦੇਖ, ਰੋਂਦੀ ਨਹੀਂ ਛੋਟੀ ਜੀ, ਦੇਖ ਹੈ
ਓਏ ਉਹ ਮੁੰਡੇ ਘਰ ਵਾਲੇ ਨੇ ਗਿਆ।
ਹਾਂ
ਰਾਜੀ ਖਿੱਚੀ ਰਾਜੀ।
ਛੋਟੀ ਰੋਂਦੀ ਨਹੀਂ ਸਾਡੀ ਕੁੜੀ ਓਏ। ਠੀਕ ਆ, ਪੜ੍ਹਦੀ ਆ? ਪੜ੍ਹਦਾ ਮੇਰਾ ਪੁੱਤ?
ਜੋੜਾ ਮਾਰੋ ਚੱਲ ਗਿਆ।
ਕਿਹੜੀ ਕਲਾਸ ਚ ਪੜ੍ਹਦਾ ਦੱਸ? ਐਲ ਕੇ ਜੀ ਚ। ਇਹ ਡੈਡੀ ਆ, ਆ ਭੈਣ
ਲੈ ਕੇ ਜਾਣਾ ਫਿਰ? ਲੈ ਜਾਓ ਬਾਈ ਫਿਰ, ਹੁਣੀ ਚੜਾ ਲਓ।
ਕਿੱਧਰ ਪਾਈ ਹੈ ਉੱਪਰ ਦੀ?
ਉਰੀ ਆ ਗਈ।
ਇੱਥੇ ਆ ਜਾਣਗੇ, ਇੱਥੇ ਆ ਜਾਣਗੇ, ਇੱਥੇ
ਚੱਲ ਆ ਜਾ।
ਨਹੀਂ ਇੱਧਰ ਆਈ ਹੈ ਕਿ ਇੱਥੇ ਚਲਾਉਣਾ?
ਤੇ ਘਰੇ ਘਰੇ ਨਹੀਂ ਜਾ ਸਕਦਾ ਆਪਣੇ ਐ ਜੀ।
ਮੈਨੂੰ ਤਾਂ ਮੁੰਡਾ ਕਹਿੰਦਾ ਘਰੇ ਲਾਇਓ, ਇੱਕ ਬਜ਼ੁਰਗ ਦਾ
ਘਰੇ ਬਾਈ ਜਾ ਸਕਦਾ ਘਰੇ, ਪਰ ਕੌਣ ਕਿਹਨੂੰ ਲਿਜਾਣਾ ਕਿਹਨੂੰ ਮਾਤਾ?
ਆਹੋ, ਆਉਂਦੀ
ਬੱਚਾ ਹੈਗਾ।
ਚੱਲ ਮਾਤਾ ਨੂੰ ਉਧਰ ਹੀ ਚੜਾਓ ਯਾਰ, ਪਾਣੀ
ਕਰ ਲਈਏ ਘਰੇ।
ਆ ਫੋਨ
ਥੋੜਾ ਨਾ ਹੋਵੇ।
ਚੜਾ ਬਾਈ, ਚੜਾ ਮਾਤਾ
ਇਹ
ਬਾਈ ਤੇਰਾ ਬਾਈ ਦਾ
ਨੂੰ।
ਦੋ ਦੋ ਤਿੰਨ ਫੁੱਟ ਹੈਗਾ।
ਆ ਚੱਲਿਆ ਫਿਰ ਲਾਓ ਉੱਥੇ, ਲਾਓ ਲਾਓ ਫਿਰ ਉਧਰ ਲਾਓ।
ਆ ਫੋਨ।
ਰੋਣਾ ਨਹੀਂ ਪੁੱਤ, ਰੋਣਾ ਨਹੀਂ, ਚੁੱਪ ਕਰ।
ਪੁੱਤ ਪਾਣੀ ਪੀ ਮੇਰਾ ਪੁੱਤ, ਪੀ ਲੈ ਪਾਣੀ। ਆ ਢੱਕਣ ਲਾ ਵੀ।
ਐਂ ਦੀ ਕਰੋ ਨਾ, ਐਂ ਦੀ, ਐਂ ਦੀ।
ਆਓ ਤਾਂ ਆ ਗਿਆ ਥੱਲੇ, ਥੱਲੇ ਆ ਕੇ ਪੌੜੀਆਂ ਚੜਾ ਲੈਨੇ ਆ।
ਉਰੀ ਆ ਗਏ, ਉਰੀ ਆ ਗਏ।
ਚੱਲ ਚਲਾ ਵੇ।
ਹੇ ਵਾਹਿਗੁਰੂ, ਏ ਰੱਬਾ ਮੇਰਿਆ।
ਬਾਹਲੀ ਭੈੜੀ ਗਰਮੀ
ਹੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਰਹੇ ਆ ਵੀ ਜੋ ਹਾਲਾਤ। ਇਹ ਬਾਈ ਕਿਹੜਾ ਪਿੰਡ ਪੈਂਦਾ ਇਹ?
ਇੱਧਰ ਹੀ ਕਿੱਧਰ?
ਇਹ ਬੰਡਾਲਾ
ਬੰਡਾਲਾ।
ਹਾਂਜੀ ਹਾਂਜੀ, ਉਧਰ ਹੀ ਚੜਾਓ।
ਬੰਡਾਲਾ ਪਿੰਡ ਦੇ ਵਿੱਚ ਆ। ਪੱਟੀ ਤੋਂ ਕਿੰਨੀ ਦੂਰ ਆ ਬਾਈ? ਪੱਟੀ ਤੋਂ ਵੀਹ ਕਿਲੋਮੀਟਰ ਦੂਰ ਪੱਟੀ ਤੋਂ ਪਹੁੰਚ ਚੁੱਕੇ ਆ।
ਪੱਟੀ ਤੋਂ ਵੀਹ ਕਿਲੋਮੀਟਰ ਦੂਰ।
ਦੋ ਵੋਟਾਂ ਸਾਡੀਆਂ ਟਾਂਡਾ ਏਰੀਏ ਦੇ ਵਿੱਚ ਛੱਡੀਆਂ ਹੋਈਆਂ। ਜੇ ਕੋਈ ਉੱਥੇ ਕੋਈ ਮੁਸੀਬਤ ਪੈਂਦੀ ਆ ਜਾਂ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਉਹ ਸਾਡੇ
ਅਜੇ ਹੱਥ ਲਈ ਆਉਨੇ ਵੀਰ।
ਹਾਂਜੀ ਹਾਂਜੀ।
ਹੈਲਪਲਾਈਨ ਨੰਬਰਾਂ ਦੇ ਸੰਪਰਕ ਕਰਕੇ ਉਹ ਵੋਟਾਂ ਵੋਟਾਂ ਤੇ ਉੱਥੋਂ ਲੈ ਸਕਦਾ। ਤੇ ਅੱਵਲ ਤਾਂ ਪਾਣੀ ਦਾ ਵਹਾਅ ਜਿਹੜਾ ਉਹ ਘਟ ਚੁੱਕਾ ਆ। ਆ ਜਾਓ ਆ ਜਾਓ ਮਾਤਾ ਆਈ, ਮਾਤਾ ਮਾਤਾ ਆਈ। ਆ ਪੁੱਤ ਨੇ ਵੀ ਜਾਣਾ,
ਮੈਂ ਤਾਂ ਅੰਦਰ ਦੀ ਅੰਦਰ ਦੀ ਕੱਢ ਲਈਏ।
ਹੱਥ ਪਾ ਕੇ ਰੱਖ ਪੁੱਤ, ਹੱਥ ਪਾ ਕੇ ਰੱਖ।
ਆ ਜਾਓ ਆ ਜਾਓ।
ਮਾਤਾ ਜੜੂ ਕਿਦਾਂ ਚੜਾਉਣੀ ਪੈਣੀ ਹੈ।
ਆ ਜਾ ਬੇਬੇ, ਆ ਜਾ।
ਮਾਤਾ ਕਹਿੰਦਾ ਟੱਪ
ਬੇਬੇ ਨੂੰ ਬਾਈ ਉਤੇ ਵਾਂਗੂ ਤੂੰ ਉਤੇ ਤੇਰੇ ਗੋ ਇੱਥੇ ਚੜਾ ਲਾਂਗੇ ਮੋਢਿਆਂ ਤੇ ਬਾਈ, ਉਰੇ ਉਰਲੇ ਪਾਸੇ ਉਰੇ ਰਹਿ।
ਮੈਂ ਤਾਂ ਹੀ ਤੁਹਾਨੂੰ ਆਏ ਅੰਦਰ ਦੀ ਲੈ ਜਾਂਦੇ ਹੈ। ਵੜ ਜਾਂਦੀ ਪਾਣੀ ਗੋਡੇ ਗੋਡੇ ਤੋਂ ਜ਼ਿਆਦਾ ਹੈ।
ਤੁਸੀਂ ਇਧਰੋਂ ਫੜ ਲਓਗੇ, ਮੈਂ ਉਧਰੋਂ ਫੜਾਵਾਂ ਬੀਬੇ?
ਕਿੰਨੇ ਕੁ ਪਾਣੀ ਚੱਲ ਜਾਂਦੀ?
ਹਾਂ ਉਧਰੋਂ ਫੜਾ।
ਦੇਖ ਸਕਦੇ ਹੋ ਸੰਗਤ ਜੀ, ਵਿਚਾਰੇ
ਚਾਰ ਫੁੱਟ।
ਬੇਬੇ ਤੋਂ ਚੜ੍ਹ ਨਹੀਂ ਹੋਣਾ ਯਾਰ, ਉਧਰ ਦੀ ਲਾਓ।
ਬਜ਼ੁਰਗ, ਅੱਜ
ਉਹ ਘਰ ਜਾਓ,
ਨਹੀਂ
ਪੰਜਾਬ ਬਹੁਤ ਵੱਡੀ ਮਾਰ ਚੱਲ ਰਿਹਾ ਹੈ,
ਘਰ ਜਾਓ ਯਾਰ, ਨਾ ਕਰੋ ਨਾ ਕਰੋ। ਚੱਲ ਇੱਧਰ ਰੋਕ ਬਾ ਮਾਤਾ, ਰੋਕ ਇੱਥੇ।
ਹਾਂਜੀ।
ਬਹੁਤ ਵੱਡੀ ਮਾਰ ਚੱਲ ਰਿਹਾ ਹੈ
ਚਲੋ
ਨਹੀਂ ਨਹੀਂ, ਐਂ ਦੀ ਆਪਣੇ ਨਾ
ਪੰਜਾਬ ਤੇ।
ਮੋਰ ਉਧਰ ਨੂੰ
ਬੇਬੇ ਸਾਡੇ
ਉੱਥੇ ਬੰਨੀ ਜੀ ਹੈਗੀ, ਉੱਥੇ ਚੜ ਜੂਗੀ।
ਯਾਰ ਦਲਜੀਤ ਚੱਲ ਯਾਰ ਉਧਰ।
ਬਜ਼ੁਰਗ ਦੇਖ ਸਕਦੇ ਹੋ। ਤੇ ਉਧਰ ਪਰਾਂ ਦੀ ਬਾਈ, ਪਰਾਂ ਦੀ
ਉਹ ਮੰਨੀ ਦੀ ਗੱਲ, ਉਧਰ ਦੀ ਚੱਲ, ਘਰੋਂ ਚਲੋ, ਘਰ ਚਲੋ ਯਾਰ, ਘਰ ਚਲੋ।
ਆ ਘਰ ਖਾਣੀ ਜਾ।
ਫਸ ਗਿਆ।
ਹਾਂਜੀ
ਜ਼ੋਰ ਨਾ।
ਜ਼ੋਰ ਨਾਲ ਬੋਲੋ ਨਹੀਂ।
ਹਾਂਜੀ।
ਆ ਬਾਕੀ ਤੋਂ ਕੀ ਬਣਾਈ
ਟੋਕ ਟੋਕ ਲਓ ਜੀ,
ਹਾਂ ਹਾਂ, ਕੀ ਹਾਲ ਬਾ?
ਪਾਲੇ ਕਿੱਥੇ ਆ ਤੁਸੀਂ?
ਮੈਂ ਬਸ ਬਹਿ ਗਏ, ਆਇਆ ਨਾ ਪੰਦਰਾਂ ਵੀਹ ਮਿੰਟਾਂ 'ਚ।
ਉਹ ਬੰਦਾ ਕੰਮ ਵਿਚਾਲੇ। ਹੈਲੋ,
ਪਾਲੇ ਪਾਲੇ ਕਿੱਥੇ ਆ
ਉਹ ਆ ਰਿਹਾ ਬਾਈ।
ਹਾਂਜੀ ਹਾਂਜੀ,
ਤੁਸੀਂ?
ਚੱਲ ਠੀਕ ਆ।
ਆ ਗਏ ਬਸ, ਇੱਕ ਮਾਤਾ ਬਿਠਾ ਲਈਏ, ਤੇਰੇ ਕੋਲ ਆ ਗਏ।
ਕਿੱਥੇ ਆ ਤੁਸੀਂ?
ਕੀ
ਚਲ ਅਸੀਂ ਬੰਡਾਲਾ ਪਿੰਡ ਆ।
ਐਂ ਐਂ ਦੀ ਕਰੋ ਹੈਲੋ।
ਤੁਸੀਂ ਨਾ ਉਹ ਜਿਹੜੀ ਕਾਲ ਇੱਕ ਆਈ ਉਹ ਚੱਕ ਲਓ। ਅਸੀਂ ਇਧਰ ਮਾਤਾ ਨੂੰ ਦੋ
ਤਾਰ ਹੋਊ ਇੱਕ ਤਾਰ
ਹੈ
ਕਾਲਾਂ ਚੱਕ ਲੈਣੀਆਂ ਇੱਥੋਂ।
ਤਾਰ ਪਰਾਂ ਦੇ ਆਉਣਾ ਪਊ ਬਾਈ,
ਨਹੀਂ ਨਹੀਂ, ਤਾਰ ਨਹੀਂ ਗਈ, ਆਵੇ ਬੂਹਾ ਉੱਤੋਂ ਦੀ ਲੈ ਜਾ,
ਫੜਾਉਣੀ ਕਿਹੜੇ ਘਰੇ ਆ?
ਆ ਉੱਪਰ ਦੀ ਲੈ ਜਾਈਏ ਤਾਂ, ਆ ਉੱਪਰ ਦੀ ਲੈ ਜਾਈਏ, ਉੱਪਰ
ਉੱਪਰ ਦੀ ਲੈ ਜੀ। ਹਾਂ, ਉਹ ਉੱਥੇ
ਉੱਪਰ ਦੀ ਲੈ ਕੇ ਆਉਣੇ
ਦੋ ਕਾਲਾਂ ਤੁਸੀਂ ਨਾ ਆਪਾਂ ਚੈੱਕ ਕਰ ਲਈਆਂ, ਹੈਂਡਲ ਬੱਚੇ ਕੱਢ ਲਏ ਆ।
ਤੇ ਇੱਕ ਬੱਚਾ ਜਿਹੜੇ ਬੰਦਿਆਂ ਨੇ ਜਾਣਾ ਉਹ ਕਿਹੜੇ ਆ?
ਬਾਈ। ਗੱਡੀਆਂ ਵੀ ਫਸ ਕੇ ਰਹਿ ਗਈਆਂ ਨੇ ਪਾਣੀ ਤੇ।
ਤੈਨੂੰ ਇੱਕ ਮਿੰਟ ਕਰਦਾ ਬਾਈ।
ਚੱਲ ਸਹੀ ਆ, ਸਹੀ ਆ, ਉਹ ਫੜ ਲਓ।
ਭਾਈ ਉਹ ਮੁੰਡਾ ਕਹਿੰਦਾ ਯਾਰ ਸਾਡੇ ਇੱਕ ਘਰੋਂ ਰੋਟੀ ਦੂਜੇ ਘਰ ਪਹੁੰਚਾਉਣੀ ਆ, ਇੱਕ ਘਰ ਹੀ ਪੱਕੀ ਹੋਆ।
ਇਹ ਅਸੀਂ ਇਹ ਅਸੀਂ ਦੂਸਰੇ ਬੰਨ ਤੇ ਛੱਡ ਕੇ ਆਉਣਾ, ਸਾਨੂੰ ਦੋ ਘੰਟੇ
ਉਹ ਮੁੰਡਾ
ਕਰ ਦਿੰਦੇ ਇੱਧਰ ਇੱਧਰ ਜੋੜ ਮੋੜੋ।
ਲੱਗ ਜਾਣੇ। ਇੱਧਰਲੀਆਂ ਕਾਲਾਂ ਤੁਸੀਂ ਦੇਖੋ,
ਐ ਮਨਜੋਤ ਵੀਰ,
ਇਹ ਕਾਲਾਂ ਸਾਰੀਆਂ ਇੱਧਰਲੀਆਂ ਤੁਸੀਂ ਦੇਖਣੀਆਂ, ਅਸੀਂ ਦੂਰ ਜਾ ਰਹੇ ਆ ਇਹਨੂੰ
ਹਾਂਜੀ,
ਮਨਜੋਤ ਭਾਈ
ਦੇਖ ਸਕਦੇ ਹੋ ਬਾਈ ਹਾਲਾਤ।
ਛੱਡਣ, ਬਹੁਤ ਦੂਰ ਜਾਣਾ।
ਉਹ ਲੈ ਜਾਓ।
ਪਾਣੀ ਲੈਣ ਬੰਦੇ ਭੇਜਣ ਲੱਗੇ ਆ, ਪਾਣੀ ਭੇਜੋ ਲੈਣ ਬੰਦੇ।
ਕਰਦਾ ਫਿਰ ਭਲਵਾਨ।
ਪਾਣੀ ਦੇ ਜਾਣੇ ਜੀ, ਦੇ ਜਾਣੇ, ਦੇ ਜਾਣੇ।
ਕਿੰਨੇ ਮਤਲਬ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਪੰਜਾਬ ਬਈ, ਹਨਾ? ਕਿਵੇਂ ਬਜ਼ੁਰਗ ਮਾਵਾਂ ਸਾਡੀਆਂ, ਛੋਟੇ ਛੋਟੇ ਬੱਚੇ। ਪਰਮਾਤਮਾ ਮਿਹਰ ਕਰੇ ਪੰਜਾਬ ਤੇ, ਮਿਹਰ ਭਰੇ ਹੱਥ ਰੱਖੇ। ਦੇਖ ਸਕਦੇ ਹੋ ਕਿਵੇਂ
ਭਾਈ ਦੂਜੀ ਬੋਰਡ ਕਿੱਥੇ ਆ?
ਦੂਜੀ ਬੋਰਡ ਕਾਲੀ ਕਾਲੀ ਪਿੰਡ ਆ।
ਕੋਠਿਆਂ ਦੇ ਉੱਪਰ ਵਿਚਾਰੇ ਖੜੇ ਆ ਤੇ ਘਰਾਂ ਦੇ ਵਿੱਚ ਕਿਵੇਂ ਪਾਣੀ ਵੜ ਚੁੱਕਿਆ ਹੈ।
ਕਾਲੇ ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਕਾਲੇ ਕੀ
ਕਾਲੇ ਕੇ।
ਬਜ਼ੁਰਗਾਂ ਨੂੰ ਲਿਜਾਣਾ ਪੈ ਰਿਹਾ, ਬੱਚਿਆਂ ਨੂੰ ਲਿਜਾਣਾ ਪੈ ਰਿਹਾ।
ਕਾਲੇ ਕੇ ਪਿੰਡ ਕਿੰਨੀ ਕੁ ਦੂਰ ਆ ਬਾਈ ਇੱਥੋਂ?
ਇਹ ਤਾਂ ਲੱਗ ਗਏ ਬਾਈ,
ਕਾਲੇ
ਅਸੀਂ ਬਾਬਾ ਦੀਪ ਸਿੰਘ
ਹੈਲੋ,
ਕੇ ਪਿੰਡ ਕਿੰਨੀ ਕੁ ਦੂਰ ਆ ਬਾਈ?
ਸੇਵਾ ਦਲ ਟੀਮ ਸਾਡੀ ਸਮੁੱਚੀ ਬਾਈ
ਆ ਸਾਹਮਣੇ ਕਾਲੇ ਕੀ ਆ।
ਉਹ ਮੈਂ ਕਿਹਾ ਟਾਈਮ ਬਹੁਤ ਲੱਗ ਜਾਣਾ, ਤੂੰ
ਚਲੋ ਉੱਥੇ
ਬਾਹਰ ਕੱਢ ਰਹੀ ਹੈ ਤੇ ਆ
ਪਾਣੀ ਲਿਆ।
ਆ ਸਾਡੇ ਕੋਲ ਹੈ।
ਬੈਨਾਂ ਵੀ ਵਿਚਾਰੀਆਂ ਬੱਚਿਆਂ ਦੀਆਂ ਇਦਾਂ ਹੀ ਖੜੀਆਂ ਨੇ ਬਾਈ।
ਉਹ ਇਹ ਤਾਂ ਸਵਾਰੀਆਂ ਉਧਰ ਦੀਆਂ ਨਿਕਲੀਆਂ, ਕਿਹੜੇ ਰਾਤ ਕਿਹੜਾ।
ਤੁਸੀਂ ਲੱਦ ਕੇ ਇਹਦੇ ਵਿੱਚੋਂ ਬੰਦੇ ਲੈ ਕੇ ਪਾਣੀ ਲੈਣ ਭੇਜੋ।
ਮੈਂ ਕਿਹਾ ਤੂੰ ਪਾਣੀ ਲਿਆ, ਪਿੱਕਾ ਭਰ ਲਿਆ ਸਾਰਾ ਹੀ।
ਆ ਜਾਓ ਮਾਤਾ, ਆ ਜਾਓ।
ਯਾਰ ਭਾਜੀ ਭਲਵਾਨ ਦਾ ਨੰਬਰ ਹੈਗਾ
ਆ ਜਾਓ ਬੇਬੇ, ਪਰਨੇ ਚਾੜ ਬਾਈ। ਹਾਂ ਹਾਂ, ਪਰਨੇ ਚਾੜੀ ਬਾਈ।
ਰਾਜਵੀਰ ਭਲਵਾਨ ਦਾ ਲਾਈਵ ਆ।
ਹਾਂਜੀ ਹੈਗਾ ਹੈਗਾ। ਹਾਂ ਨਾ ਨਾ, ਇੱਕ ਮਿੰਟ ਬਾਅਦ
ਐਦੀ ਆ ਬੀਬੀ
ਬੇਬੇ ਨੂੰ ਚਾੜ ਦੀ ਬਾਈ। ਗੋਪੀ ਨੂੰ ਲਾ ਦੋ।
ਮੇਰਾ ਆਪਣੀ ਰੇਂਜ ਨਹੀਂ ਨਾ।
ਅੱਛਾ
ਆ ਮੇਰਾ ਫੋਨ ਜਿਹਾ ਫੜੀ।
ਲਿਆ ਬਾਈ, ਆ ਜਾ ਮਾਤਾ, ਹੱਥ ਫੜ ਕੇ ਚਾੜੋ।
ਮਾੜੇ ਲੱਗਦੀ ਰੇੜਦੀ ਆ।
ਇੱਕ ਮਿੰਟ ਰੁਕ ਜਾ ਮਾਤਾ, ਇੱਕ ਮਿੰਟ ਰੁਕ ਜਾ। ਬਣਿਆ
ਇੱਕ ਬਈ ਆ ਫੜ ਕੇ ਰੱਖਿਓ। ਹਾਂ ਬੋਟ।
ਵੀਰੇ ਤੂੰ ਇੱਥੇ ਹੋ ਜਾ ਵੀਰ ਜੀ।
ਹਾਂਜੀ
ਇੱਕ ਮਿੰਟ ਰੁਕ ਮਾਤਾ।
ਹੌਲੀ ਬੇਬੇ, ਕੋਈ ਨਾ ਘਬਰਾ ਨਾ।
ਆ ਦੰਦ ਕੀ ਲੱਗਾ ਤੇਰੇ
ਆਰਾਮ ਨਾਲ, ਆਰਾਮ ਨਾਲ, ਰਿਲੈਕਸ।
ਵਾਹਿਗੁਰੂ।
ਹੌਲੀ ਹੌਲੀ ਹੌਲੀ, ਆਰਾਮ ਨਾਲ ਬੇਬੇ, ਆਰਾਮ ਨਾਲ।
ਬਣਾਇਆ
ਹਾਂ ਹਾਂ, ਪਿਆਰ ਨਾਲ, ਪਿਆਰ ਨਾਲ।
ਤੁਹਾਡਾ ਹੀ ਆ।
ਹਾਂ ਹਾਂ, ਕੋਈ ਨਹੀਂ, ਇੱਥੇ ਰੱਖੋ। ਬੇਬੇ ਦੇ ਨਾਲ ਜੈਕਟ ਪਾ ਦੋ।
ਬਹਿ ਜਾ ਬੇਬੇ, ਬਹਿ ਜਾ।
ਆ ਯਾਰ
ਆ ਬੱਚੇ ਨੂੰ ਫੜੋ ਜੀ।
ਡਰਦੀ ਕਾਹਤੋਂ ਆ?
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਉਹ ਡਰਦੀ ਛੋਟੀ
ਆ ਪਾ ਲਾ ਬੀਬੀ ਜੈਕਟ।
ਇਹਦੇ ਬਾਈ ਦੇ ਵੀ ਬਹੁਤ ਜਵਾਕ ਦੇ ਵੀ ਜੈਕਟ।
ਦੋ ਪੁੱਠੀ ਪੈ ਗਈ, ਪੁੱਠੀ ਪੈ ਗਈ ਬਾਈ,
ਆਈ ਜੀ ਕੀ ਸੀਗਾ
ਸਿੱਧੀ ਸਿੱਧੀ ਪਾ ਬਾਈ, ਪੁੱਠੀ ਪਾਈ ਜਾਂਦਾ।
ਸਿੱਧੀ ਪਾ। ਉਹ ਤਾਂ ਐ ਨੂੰ ਗਾਂਹ ਨੂੰ ਹੋ, ਉਹ ਤਾਂ ਉਹ ਪਰੇ ਪੈ ਜਾ,
ਲੈ ਲੋੜ ਨਹੀਂ ਮਾਤਾ ਨੂੰ ਗਰਮੀ ਨਾ ਨਾ ਘਬਰਾਹਟ ਪੈ ਜਾਏ।
ਇੱਧਰ ਆ ਜਾ ਪੁੱਤ ਤੂੰ।
ਉਹ ਪੈ ਜਾ ਦੀਦੀ ਲਾ ਕੇ
ਹਾਂ ਬਾਈ, ਗਰਮੀ ਵੀ ਨਾ ਆ ਜੇ ਮਾਤਾ ਨੂੰ। ਰਹਿਣ ਦੇ ਬਾਈ, ਗਰਮੀ ਆ ਜਾਣੀ ਬਾਈ, ਘਬਰਾਹਟ ਨਾ ਹੋ ਜੇ।
ਭਾਜੀ ਰਹਿਣ ਦਿਓ ਜੈਕਟ, ਕੋਈ ਨਹੀਂ, ਮਾਤਾ ਨੂੰ ਗਰਮੀ ਆ ਜਾਣੀ ਬਹੁਤ।
ਕੋਈ ਨਾ, ਐਡੀ ਜਾਗਟ ਨੂੰ ਕੀ ਆ। ਪਾਣੀ ਲੈਣਾ? ਪਾਣੀ ਤੁਸੀਂ
ਠੀਕ ਹੈ ਬਾਈ, ਹੋਰ ਤਾਂ ਨਹੀਂ ਜਾਣਾ ਕਿਸੇ ਨੇ?
ਲੈ, ਕਿੰਨੇ ਬੰਦੇ ਹੋ ਤੁਸੀਂ?
ਤੁਹਾਡੇ ਤਾਂ ਨਹੀਂ ਜਾਣਾ ਕਿਸੇ ਨੇ ਬਾਹਰ।
ਦੇਖ ਸਕਦੇ ਹੋ ਕਿਵੇਂ ਪਾਣੀ ਲੈਣ ਦੇ ਲਈ ਮਜਬੂਰ ਹੋਏ ਨੇ, ਕਿਉਂਕਿ ਬੋਰ ਖੜ ਗਏ ਨੇ।
ਮੋਰੇ ਧੱਕਾ ਲਾ ਦੇ ਭਰਾ
ਪਾਣੀ ਲੈਣਾ ਬਾਈ?
ਆਪ ਚੱਪੂ ਬਣਾਈ।
ਮੱਝਾਂ ਵਾਲੀ ਦਵਾਈ ਅਗਲੀ ਵਾਰੀ ਹੈ ਤਾਂ ਨਹੀਂ ਆਪਣੇ ਕੋਲ, ਲੈ ਆਉਣੇ ਆ ਬਾਈ, ਹੁਣ ਅਗਲੀ ਵਾਰੀ ਆਵਾਂਗੇ, ਲੈ
ਐ ਨਹੀਂ
ਅਸੀਂ ਤਾਂ ਬੰਦੇ ਕੱਢ ਰਹੇ ਆ ਬਾਈ, ਬੰਦੇ ਕੱਢ ਰਹੇ ਆ ਪਹਿਲਾਂ
ਆਵਾਂਗੇ। ਬੰਦੇ ਕੱਢ ਰਹੇ ਆ ਅਸੀਂ, ਉਦੋਂ ਬਾਅਦ ਦਵਾਈ ਲੈ ਕੇ ਆਵਾਂਗੇ।
ਪਹਿਲਾਂ ਸਾਰੇ ਬੰਦੇ ਦੁਪਹਿਰ ਤੱਕ ਕੱਢ ਦਿੱਤੇ
ਹੈ ਕੀ
ਬੰਦੇ, ਡਾਕਟਰ ਲਿਆਉਂਦੇ ਆ
ਤੇ ਡਾਕਟਰ ਬਿਠਾ ਲੈਣਾ ਨਾਲ।
ਪਾਣੀ ਦੇ ਕਿੰਨੀ ਕੁ ਬੋਤਲਾਂ ਦੀ ਲੋੜ ਹੈ?
ਕਿੰਨੀਆਂ
ਅਸੀਂ, ਹੋਰ ਮੰਗਾ ਰਹੇ ਥੋੜੀਆਂ ਲੈ
ਉਹ ਤੂੰ
ਜਾਂ ਹੋਰ ਲੈ,
ਧੱਕਾ ਮਾਰਦੇ ਮਾੜਾ ਜਿਹਾ ਮੋਰੇ ਧੱਕਾ ਮਾਰਦੇ ਇੱਧਰ ਨੂੰ,
ਚੱਪਲਾਂ ਨਹੀਂ, ਫੀਤੇ ਦੀਆਂ ਚੱਪਲਾਂ ਚੱਲ ਬਾਅਦ ਚ ਲੈ ਜਾਂਗੇ।
ਪਰੇ ਹੋ ਜਾ ਪਰੇ, ਬੋਰਡ ਇੱਧਰ ਜਾਣਾ
ਹੋ ਲੈ ਲਓ, ਉਧਰੋਂ ਚੱਕ ਲਓ, ਇੱਥੋਂ ਚੱਕ ਲਓ ਬੋਤਲ। ਬਸ ਬਸ ਬਾਈ, ਡਿੱਗੀ ਡਿੱਗੀ ਥੱਲੇ ਚੱਕੀ ਨਹੀਂ ਜਾਣੀ।
ਉੱਪਰ ਆ ਜਾਣੀ।
ਇਹਦਾ ਉੱਤੇ ਆਣਗੇ, ਉੱਤੇ ਆਣਗੇ।
ਅਗਲਾ ਬੰਨਾ ਵੀ ਪਾ ਦੇ ਪਿੱਛੇ ਦਾ, ਪਰਲੇ ਪਰਲੇ ਬੰਨੇ ਵੀ ਹੱਥ ਪਾ ਲਾ।
ਆ ਜਾਣਗੇ, ਉੱਤੇ ਆਣਗੇ।
ਹੁਣ ਫੇ ਇੱਥੇ ਸਾਰੇ ਉਧਰ ਆ। ਕਿਹੜਾ ਪਿੰਡ ਆ?
ਮੈਂ ਦੇਖੋ ਕਿਵੇਂ ਬਾਏ ਕਰਦੀ ਹੈ ਬੱਚੀ ਵਿਚਾਰੀ ਆਪਣੇ ਮਾਪਿਆਂ ਨੂੰ,
ਕਿਹੜਾ ਪਿੰਡ ਸੀ ਉਹ?
ਇੱਧਰ ਜਾਣਾ
ਉਹ ਪਿੰਡ ਕਿਹੜਾ ਸੀ?
ਪਾਣੀ
ਉਹ ਕਾਲੇ ਕੇ
ਤੇ ਘਰ ਛੱਡਣ
ਉਧਰੋਂ ਸਾਰ ਲਓ ਬਾਈ,
ਇੱਕ ਕਾਲੇ ਕੇ
ਲਈ ਮਜਬੂਰ ਹੋ ਗਏ ਨੇ ਵਿਚਾਰੇ।
ਇੱਧਰ ਅਸੀਂ ਆ ਰਹੇ ਮੁੜ ਕੇ ਫਿਰ ਲੈ
ਛੋਟੇ
ਨਹੀਂ ਕਾਲੇ ਕੇ ਨਹੀਂ,
ਕੇ
ਛੋਟੇ ਬੱਚੇ ਦੇਖ
ਇੱਕ ਜਾ
ਤੁਸੀਂ ਬਾਹਰ ਅੱਡਾ
ਸਕਦੇ ਹੋ।
ਹਮ ਚੱਕ ਹਮ
ਤੁਹਾਡਾ ਕਿਹੜਾ ਆ?
ਉਹਨਾਂ ਨੂੰ ਦੇਤੀ
ਚੱਕ।
ਹਮ ਚੱਕ ਜਾਣਾ।
ਤਿੰਨ ਚਾਰ ਪੇਟੀਆਂ।
ਆਹੋ ਆਪਾਂ ਉੱਥੇ ਤਾਰ ਦਿੰਨੇ ਆ।
ਮਾਤਾ ਜੀ ਤੁਸੀਂ ਵੀ ਹਮ ਚੱਕ ਹੀ ਜਾਣਾ?
ਆਹ ਨਹੀਂ ਨਹੀਂ ਜੈਮਲ ਵਾਲੇ ਜਾਣਾ, ਹਮ ਚੱਕ ਉਤਰੂਗਾ ਉੱਥੋਂ ਗਾਂਹ ਫੋਨ ਕਰਦਾ।
ਹਮ ਚੱਕ ਉਤਰਨਾ ਪੈਣਾ ਬੇਬੇ। ਹੂੰ, ਹਮ ਚੱਕ ਤਾਰ ਦਾਂਗੇ ਇੱਕ ਵਾਰੀ।
ਇੱਥੇ ਫੋਨ ਪਿਆ ਸੀ ਇੱਕ ਆਪਣਾ।
ਘਰ ਛੱਡ ਕੇ ਜਾ ਰਹੇ ਨੇ ਤੇ ਮਾਮਾ
ਤੂੰ ਜਾਣਾ ਤਾਂ ਨਹੀਂ ਕਿਸੇ ਨੇ?
ਆਪਾਂ ਕਲੀਅਰ ਕਰਤਾ ਬਾਕੀ ਦੇ।
ਦੇਖ ਰਹੀਆਂ ਨੇ ਬੱਚਿਆਂ ਨੂੰ। ਉਹ ਦੇਖ ਸਕਦੇ ਹੋ ਕਿਵੇਂ ਵਿਚਾਰੇ ਮਜਬੂਰ ਹੋਏ ਲੋਕ ਬਾਈ। ਸੰਗਤ ਜੀ, ਇਹ ਪੱਟੀ ਏਰੀਏ ਦੇ ਹਾਲਾਤ ਨੇ।
ਹਾਂ ਤੇ
ਹੁਣ ਆਪਾਂ ਐ ਨਾ ਚੱਲੀਏ।